ਮਨ ਉਦਾਸ ਹੋ ਜਾਂਦਾ ਨਾ, ਕੁਆਰੇ ਬੰਦੇ ਦੀ ਗੱਲ ਹੋਰ ਹੁੰਦੀ ਹੈ ਤੇ ਮਨ ਉਹਦਾ ਵੀ ਉਦਾਸ ਹੋ ਗਿਆ ਵਿਚਾਰੀ ਦਾ, ਹੈਨਾ? ਤੇ ਤਾਂ ਕਰ
ਪਿਆਰ ਨਾਲ ਚਲਾ।
ਉਹ ਪਿੱਟ ਬੁੱਲ ਵਰਗਾ ਬਣਾਈ, ਪਿੱਟ ਬੁੱਲ ਵਰਗਾ। ਉਹ ਦੇਖ, ਆ ਦੇਖੋ। ਚਲੋ ਜੀ, ਪੇਕੇ ਜਾਣਾ ਹੋ ਗਿਆ ਹੁਣ ਕੈਂਸਲ, ਤੇ ਹੁਣ ਪੇਕੇ ਜਾਏਗੀ ਮਨਪ੍ਰੀਤ 2 ਜਾਂ 3 ਮਹੀਨੇ ਬਾਅਦ, 4। ਆਹ ਦੇਖ ਲਓ, ਇਸ ਚੀਜ਼ ਲਈ ਨਾ ਇਹਨੇ ਸਪੈਸ਼ਲ ਮੈਗੀ ਮੰਗਵਾਈ ਸੀ। ਆਹ ਦੇਖੋ। ਕੀ ਕਰਦਾ ਸੀ ਤੈਨੂੰ?
ਮੈਂ ਕਹਿੰਦਾ
ਕੀ ਕਰਦਾ ਫੇਰ?
ਮੈਂ ਕੀ ਹੈ?
ਹਾਂਜੀ, ਤੇ ਅੱਜ ਸ਼ਨੀਵਾਰ ਤੇ ਨੰਨੂ ਜਾ ਰਹੀ ਹੈ ਸਵੇਰੇ ਸਵੇਰੇ ਸਕੂਲ ਤਿਆਰ ਸ਼ਿਆਰ ਹੋ ਕੇ। ਐ ਵੇਖੋ ਜੁੱਤੀ ਕਿੱਡੀ ਸੋਹਣੀ ਪਾਈ, ਪੈਂਟ, ਟੀ-ਸ਼ਰਟ, ਵਾਹ ਗਰਲ ਪਾਵਰ। ਹਾਂਜੀ ਨੰਨੂ ਜੀ, ਕਿਵੇਂ ਲੱਗ ਰਿਹਾ ਸ਼ਨੀਵਾਰ ਸਕੂਲ ਜਾ ਕੇ? Not good.
ਹਾਂ, ਇਹ ਕਿਹਨੇ ਕੀਤਾ ਹੈ?
ਓਹੋ, ਇਹ ਕੀ ਕੀਤਾ?
ਇਹ ਪੇਜ ਕਿਹਨੇ ਪਾੜੇ ਨੇ?
ਆ ਵੇ ਲੋ, ਕਾਪੀ ਦੇ ਪੇਜ ਪਾੜ ਕੇ ਲੈ ਆਈਏ।
ਹਾਂ।
ਓਹੋ,
ਮੇਰੀ ਫਰੈਂਡ ਨੇ ਹੀ ਪਾੜੇ ਹੁਣ।
ਫਰੈਂਡ ਦਾ
ਕਿਹਨੇ ਪਾੜੇ? ਮੈਡਮ ਵਿਖਾਈ ਨਾ, ਮੇਰੀ ਕਾਪੀ ਪਾੜੀ।
ਓਏ, ਪੁਰਾਣੀ ਕਾਪੀ ਹੈ।
ਅੱਛਾ, ਪੁਰਾਣੀ ਕਾਪੀ ਹੈ ਯਾਰ, ਡਰਾ ਕੇ ਰੱਖਦਾ।
ਨਵੀਂ ਕਿੱਥੇ ਹੈ?
ਮੇਰੀ ਬੈਗ 'ਚ।
ਤਿੰਨ ਹੀ ਨੇ ਬਸ।
ਕਾਕੇ ਦੀ ਪੁਰਾਣੀ ਕਾਪੀ ਸੀ ਯਾਰ। ਆਹੋ, ਸਹੀ ਗੱਲ।
ਤਿੰਨ ਹੀ ਨੇ ਬਸ।
ਅੰਦਰ ਇਹ ਖਾ ਸਕਦੀ
ਹੋਰ ਕੀ, ਨਿਆਣੇ ਦਾ ਸਵੇਰੇ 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 ਜਵਾਕ ਦਾ ਨਾਂ ਲਾਤਾ ਤੁਸੀਂ, ਕੀ ਗੱਲ ਹੈ?
ਇਹ ਕਰਾ ਲਓ ਫਿਰ, ਮੈਨੂੰ ਤੇ ਕੁਛ ਨਹੀਂ ਪਤਾ ਹੈਗਾ, ਸਾਰਾ ਕੰਮ ਹੈ। ਇਹ ਕੰਮ ਸਾਰਾ ਛੱਡਿਆ ਪਿਆ।
ਹੱਦ ਹੋ ਗਈ, ਹੱਦ ਹੋ ਗਈ।
ਆਪੇ ਕਰ।
ਮੇਰੇ ਨਿੱਕੇ ਜਿਹੇ ਕਾਕੇ ਦਾ ਨਾਮ ਲਾਤਾ ਕਿਊਟ ਜੇ ਦਾ, ਮੇਰਾ ਕਿਊਟ ਕਿਊਟ ਬੱਚਾ ਹੈ।
ਇਹ ਕਿਹਨੇ ਕਰਨਾ ਹੈ ਕੰਮ?
ਕਿਹਨੇ ਕਰਨਾ ਹੈ? ਤੁਸੀਂ ਕਰਨਾ ਹੈ। ਇਹ ਵੇਖੋ, ਇਹ ਕੀ ਹੈ?
ਕਹਿੰਦੀ ਤੁਸੀਂ ਕਰ।
ਚੱਲ ਪਾ ਦੇ, ਪਾ ਦੇ ਵਿੱਚ।
ਹੋਵੇ ਹੋਵੇ, ਨਵੀਂ ਕਾਪੀ ਆ ਗਈ, ਹੋਵੇ, ਲੈ ਚੱਕੋ ਨਵੀਂ ਕਾਪੀ।
ਇਹ ਕੀ ਹੈ?
ਬੇਬੇ ਪੜ੍ਹ ਵੀ ਲਿਆ ਕਰ। ਕੰਮ ਕਿਸੇ ਕਾਪੀ ਦਾ ਨਹੀਂ ਕੀਤਾ।
ਚਲੋ ਫਿਰ ਬਾਏ ਬਾਏ, ਬਾਏ ਬਾਏ, ਟਾਟਾ, ਮਿਲਤੇ हैं दोपहर को, ਠੀਕ ਹੈ?
ਇਹ ਟਾਈਮ ਹੈ।
ਹਾਂਜੀ ਹਾਂਜੀ। ਤੇ ਹੁਣ ਜਿਵੇਂ ਕਿ ਮਨਪ੍ਰੀਤ ਨੇ ਤੁਹਾਨੂੰ ਦੱਸਿਆ ਸੀਗਾ ਵੀ ਸ਼ੁਭਰੀਤ ਠੀਕ ਨਹੀਂ ਹੈਗੀ ਤੇ ਪੇਕੇ ਗਈ ਸੀ, ਹਨਾ, ਤੇ ਤਬੀਅਤ ਖਰਾਬ ਹੋ ਗਈ ਸੀ ਉਹਦੀ, ਤੇ ਤਾਂ ਕਰਕੇ ਅੱਜ ਫਾਈਨਲੀ ਮੰਨੀ ਤਿਆਰ ਸ਼ਿਆਰ ਹੋ ਕੇ ਤੇ ਹੁਣ ਉਹਨੂੰ ਲੈਣ ਜਾ ਰਿਹਾ ਤੇ ਲੈ ਕੇ, ਉਹ ਸੌਰੀ, ਲੈਣ ਨਹੀਂ ਜਾ ਰਿਹਾ, ਹਾਂ ਮਿਲਣ ਜਾ ਰਿਹਾ, ਪਤਾ ਲੈਣ ਜਾ ਰਿਹਾ, ਕਿਉਂਕਿ ਲੈਣ ਤੇ ਹੁਣ ਮੇਰੇ ਖਿਆਲ ਨਾਲ ਅਗਲੇ ਹਫਤੇ ਹੀ ਮੰਮੀ ਹੁਣੀ ਜਾਣਗੇ, ਹਨਾ, ਕਿਉਂਕਿ ਹਲੇ ਤਬੀਅਤ ਜ਼ਿਆਦਾ ਖਰਾਬ ਹੈ, ਸੈੱਲ ਸੁਲ ਡਾਊਨ ਹੋ ਗਈ ਬਹੁਤ ਜ਼ਿਆਦਾ ਤੇ ਹਨਾ ਖੂਨ ਖਾਨ ਘਟ ਗਿਆ ਸੀਗਾ ਬੜਾ ਬੜਾ, ਇੱਕੋ ਦਮ ਬਿਮਾਰ ਹੋ ਗਈ। ਅੰਮ੍ਰਿਤਸਰ ਗਏ ਸੀਗੇ ਇਹ, ਉਦੋਂ ਬਾਅਦ ਸਿੱਧਾ ਉਹ ਪੇਕੇ ਚਲ ਗਈ, ਉਦੋਂ ਬਾਅਦ ਬਿਮਾਰ ਹੋ ਗਈ, ਠੀਕ ਹੈ। ਤੇ ਹੁਣ ਚਲੋ ਕੋਈ ਗੱਲ ਨਹੀਂ, ਹੋ ਜਾਏਗੀ ਠੀਕ ਹੌਲੀ ਹੌਲੀ ਵੈਸੇ ਤਾਂ। ਤੇ ਪਰ ਤਾਂ ਕਰਕੇ ਹੁਣ ਫਿਰ ਵੀ ਇੱਕ ਵਾਰੀ ਮਨ ਉਦਾਸ ਹੋ ਜਾਂਦਾ ਨਾ, ਕੁਆਰੇ ਬੰਦੇ ਦੀ ਗੱਲ ਹੋਰ ਹੁੰਦੀ ਹੈ ਤੇ ਮਨ ਉਹਦਾ ਵੀ ਉਦਾਸ ਹੋ ਗਿਆ ਵਿਚਾਰੀ ਦਾ, ਹੈਨਾ, ਤੇ ਤਾਂ ਕਰਕੇ ਫਿਰ ਉਹ ਕਹਿੰਦੀ ਵੀ ਚੱਲ ਆ ਜਾਏਗੀ, ਨਾਲੇ ਠੀਕ ਹੋ ਜਾਏਗੀ, ਹੈਨਾ ਮੰਮੀ, ਹੈ ਕਿ ਨਹੀਂ? ਤੇ ਹੁਣ ਫਿਰ ਜਾ ਕੇ ਮਿਲ ਆਏਗਾ ਤੇ ਅਗਲੇ ਹਫਤੇ ਫਿਰ ਮੰਮੀ ਹੁਣੀ ਲੈ ਆਉਣਗੇ ਜਾ ਕੇ, ਠੀਕ ਹੈ ਨਾ? ਚੱਲ ਫਿਰ ਠੀਕ ਹੈ ਫਿਰ, ਹੈਂ, ਧਿਆਨ ਨਾਲ ਜਾਈਂ।
ਮੈਂ ਚੱਲੀ ਉਧਰ ਮਾੜਾ ਜਿਹਾ।
ਹਾਂ ਠੀਕ ਹੈ। ਕਾਹਤੇ ਜਾਣਾ, ਗੱਡੀ ਲੈ ਜਾ।
ਜੱਤੀ ਚੱਲ ਘਰ ਚੱਲੀ ਫਿਰ ਮੈਂ।
ਆਰਾਮ ਨਾਲ ਜਾਏਗਾ, ਐਵੇਂ ਮੋਟਰਸਾਈਕਲ ਧੱਕੇ ਖਾਂਦੇ।
ਗੱਡੀ ਹੁਣ ਕਿੱਥੇ ਹੈ? ਗੱਡੀ ਗੰਦੀ ਉਹ ਹੋਈ ਪਈ ਹੈ, ਧਵਾਣ ਧੂਣ ਵਾਲੀ ਹੈ ਯਾਰ।
ਤੇ ਤੁਹਾਡਾ ਰਸਤੇ ਕਿਹੜਾ ਲੇਟ ਹੋ ਜਾਣਾ ਤੂੰ? 11 11:30 15 ਮਿੰਟ ਲੱਗਣੇ ਨੇ,
ਨਾ ਨਾ, ਚਲੋ ਮੋਟਰਸਾਈਕਲ ਤੇ ਚੱਲ ਜਾਣਾ।
ਵੇਖ ਲੈ ਫਿਰ।
ਗੱਡੀ ਧੋ ਦੇਣੀ ਅਗਲੇ ਨੇ, 500 ਦਾ ਤੇਰਾ ਤੇਲ ਲੱਗਣਾ ਸਾਰਾ।
ਮੋਟਰਸਾਈਕਲ ਤੇ ਚੱਲ। ਨਾ ਨਾ, ਮੋਟਰਸਾਈਕਲ ਤੇ ਚੱਲ ਜਾਣਾ। ਮੋਟਰਸਾਈਕਲ ਠੀਕ ਹੈ, ਕੋਈ ਗੱਲ ਨਹੀਂ।
ਗੱਡੀ ਲੈ ਆ ਯਾਰ ਤੂੰ,
ਉਹ ਸਗੋਂ ਆਰਾਮ ਨਾਲ ਮੋਟਰਸਾਈਕਲ ਤੇ ਬੰਦਾ ਜਾਂਦਾ।
ਗੱਡੀ ਲੈ ਆ ਯਾਰ,
ਕੱਲੇ ਜਣੇ ਨਾਲ ਗੱਡੀ ਕੀ ਕਰਨੀ ਲੈ ਜਾ ਕੇ।
ਕੋਈ ਗੱਲ ਨਹੀਂ।
ਉਹ ਸੱਚ, ਮੋਟਰਸਾਈਕਲ ਤੇ ਚੱਲ ਜਾਣਾ, ਕੋਈ ਗੱਲ ਨਹੀਂ।
ਸੱਚ ਸੱਚ ਲਾਈਏ, ਧੁੱਪ ਦੁਪਹਿਰ ਕਿੰਨੀ ਫਿਰ ਜਾਏਗਾ ਹਨਾ, ਨੇੜੇ ਦਾ ਸਫ਼ਰ ਹੋਵੇ ਬੰਦਾ ਚੱਲ ਜਾਂਦਾ ਮੋਟਰਸਾਈਕਲ
ਹਾਂ, ਮੌਸਮ ਤਾਂ ਠੀਕ ਹੈ, ਠੰਡਾ ਹੀ ਹੈ। ਨੇੜੇ ਹੀ ਹੈ, ਕੋਈ ਗੱਲ ਨਹੀਂ।
ਲੈ ਆ। ਮੈਂ ਕਹਿੰਦਾ ਧਵਾ ਲੈ ਰਸਤੇ ਚੋਂ ਕਿ ਨਹੀਂ ਮੰਮੀ ਹੈਂ?
ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ ਤੇ ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਹੁਣ ਤੁਹਾਨੂੰ ਪਤਾ ਵੀ ਮੰਨੀ ਜਾ ਚੁੱਕਾ ਹੈ ਹਨਾ, ਤੇ ਪਹੁੰਚ ਗਿਆ ਹੋਣਾ ਸਹੁਰੇ ਪਹੁੰਚ ਗਿਆ। ਆਪਾਂ ਨਹਾ ਧੋ ਲਿਆ ਹੁਣ ਤੇ ਹੁਣ ਆਪਾਂ ਲੈਣ ਚੱਲੇ ਹਾਂ ਸਭ ਤੋਂ ਪਹਿਲਾਂ ਨੰਨੂ ਨੂੰ ਤੇ ਨੰਨੂ ਲੈ ਕੇ ਆਉਂਦੇ ਹਾਂ। ਤੇ ਕਿਉਂਕਿ ਹੁਣ ਟਾਈਮ ਹੋ ਗਿਆ ਤੇ ਮੈਂ ਨਹਾਤਾ ਧੋਤਾ ਤੇ ਪਰਨਾ ਬੰਨਿਆ ਹੁਣ ਹਨਾ, ਵਾਲ ਸੁਕਾਏ ਨੇ ਤੇ ਤਾਂ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ ਤੇ 1:50 ਦੇ ਲਗਭਗ ਉਹਨੂੰ ਛੁੱਟੀ ਹੋ ਜਾਂਦੀ ਹੈ। ਤੇ ਬਸ ਹੁਣ ਲੈਣ ਜਾ ਰਿਹਾ ਤੇ ਲਿਆ ਕੇ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਠੀਕ ਹੈ ਜੀ, ਵਲੌਗ ਨੂੰ ਕਰਦੇ ਹਾਂ ਕੰਟੀਨਿਊ। ਹੈਲੋ
ਹੈਲੋ।
ਓਏ, ਏਦਾਂ ਬਣਾ ਤੂੰ
ਅੱਜ ਮੈਂ ਬਣਾਉਂਗਾ, ਅੱਜ ਮੈਂ
ਚੁੰਨੂ ਗੰਦੇ ਗਿਰੇਗਾ ਏਦਾਂ ਨਹੀਂ।
ਨਾ ਨਹੀਂ
ਦੇਖੋ ਕਿੱਦਾਂ ਬਹਿ ਗਈ ਹੈ।
ਪਿਆਰ ਨਾਲ ਚਲਾ ਅੱਜ।
ਚੱਲ ਚੱਲੀਏ ਫਿਰ।
ਹਾਂ ਚਲੋ ਚਲੇਗਾ।
ਕਾਕੇ ਪਟਾਕੇ ਆ ਚੁੱਕੇ ਨੇ ਚੀਜ਼ਾਂ ਲੈ ਕੇ। ਚੀਜ਼ ਕਿਹਨੇ ਲੈ ਕੇ ਦਿੱਤੀ ਏ?
ਮੈਂ ਤਾਂ ਜੀ
ਪੁੱਤ ਕੁਰਕੁਰੇ ਨਾ ਖਾਇਆ ਕਰ ਯਾਰ, ਨਹੀਂ ਖਾਈਦੇ ਹੁੰਦੇ ਕੁਰਕੁਰੇ ਬੇਟਾ।
ਸਹੀ ਮੰਮਾ ਨੂੰ।
ਮੁਝੇ ਮੇਰੇ ਘਰ
ਮੂੰਹ ਬਣਾਈ ਓਏ ਸੂਰ ਵਰਗਾ ਬਣਾਈ, ਇਹ ਸੂਰ ਵਰਗਾ ਮੂੰਹ ਬਣਾ ਲੈਂਦਾ। ਬਣਾਈ ਜਰਾ ਕਿੱਦਾਂ ਬਣਾਈ? ਉਹ ਪਿੱਟ ਬੁੱਲ ਵਰਗਾ ਬਣਾਈ, ਪਿੱਟ ਬੁੱਲ ਵਰਗਾ। ਉਹ ਦੇਖ, ਆ ਦੇਖੋ, ਦੁਬਾਰਾ ਬਣਾਈ, ਦੁਬਾਰਾ ਬਣਾਈ।
ਮੈਂ ਤੇ ਨਹੀਂ ਵੇਖਣਾ।
ਦੇਖੋ ਪਿੱਟ ਬੁੱਲ ਵਰਗਾ ਮੂੰਹ ਬਣਾ ਰਿਹਾ। ਦੇਖੋ ਮਨਪ੍ਰੀਤ ਨੂੰ ਬੜਾ ਚੜਾਉਂਦਾ ਹੈ, ਪਿੱਟ ਬੁੱਲ ਵਰਗਾ ਮੂੰਹ ਬਣਾ ਕੇ ਭੈੜਾ ਆ।
ਮੈਂ ਵੇਖਣਾ ਹੀ ਨਹੀਂ। ਸਹੀ ਗੱਲ ਹੈ। ਯਾਰ ਭੁੱਖ ਲੱਗੀ, ਦੱਸੋ ਕੁਛ, ਕੀ ਕਰੀਏ, ਕੀ ਬਣਾਈਏ?
ਬਣਾ ਲਓ ਯਾਰ, ਜੋ ਮੈਗੀ ਮੂਗੀ ਬਣਾ ਲਓ, ਮੈਕਰੋਨੀ ਮੈਗੀ ਬਣਾ ਕੇ ਪਾ ਕੇ ਬਣਾ ਲਓ ਮਿਕਸ, ਸਭ ਤੋਂ ਬੈਸਟ। ਹੋਰ ਕੀ, ਸ਼ਾਮ ਤੱਕ ਨਹੀਂ ਭੁੱਖ ਲੱਗਦੀ, ਰਾਤ ਤੱਕ।
ਚਲੋ।
ਸ਼ੁਕਰ ਹੈ ਅੱਜ ਤਾਂ ਅਸੀਂ ਰੋਟੀ ਬਣਾ ਪਾਵਾਂਗੇ
ਕਿਹੜੀ ਰੈਸਪੀ?
ਪਾਪਾ ਕਰਕੇ।
ਹਾਂ ਹਾਂ, ਆਲੂ ਟਿੱਕੀ ਬਣਨ ਜਾ ਰਹੀ ਹੈ
ਤੁਹਾਨੂੰ ਕਿਹਨੇ ਕਿਹਾ?
ਯੇ ਸ਼ਾਮ ਨੂੰ, ਪਰ ਹੁਣ ਨਹੀਂ। ਆਲੂ ਟਿੱਕੀ
ਨਾਨਕੇ ਜਾਣਾ?
ਸੱਚ ਅੱਜ ਨਾ ਮੈਂ ਤੁਹਾਨੂੰ ਦੱਸਾਂ ਵੀ ਅੱਜ ਪਲਾਨ ਬਣ ਰਿਹਾ ਸੀਗਾ ਬਈ ਮਨਪ੍ਰੀਤ ਕਹਿ ਰਹੀ ਸੀ ਵੀ ਉਧਰੋਂ ਫੋਨ ਵੀ ਆਇਆ ਸੀ ਇਹਦੇ ਪੇਕਿਆਂ ਵੱਲੋਂ ਬਈ ਆ ਜਾਓ ਤੁਸੀਂ, ਹੈਂ।
ਟੈਕਸੀ ਕਰਦਾ।
ਇਹਦਾ ਵੀ ਮੂਡ ਹੈ ਪੂਰਾ, ਪਰ ਅਸੀਂ ਜਾ ਨਹੀਂ ਸਕਦੇ ਹੈਗੇ ਕਿਉਂਕਿ ਆਪਾਂ ਹੈ ਨਾ ਸਫ਼ਰ ਕਰਨਾ ਤੇ ਉਹ ਚੀਜ਼ਾਂ ਫਿਰ ਨਹੀਂ ਆਪਾਂ ਨੂੰ ਅਲਾਓ ਨਹੀਂ ਕਰਦੀਆਂ ਤੇ ਹੋਰ ਵੀ ਕਈ ਚੀਜ਼ਾਂ ਹੁੰਦੀਆਂ ਨੇ, ਤੇ ਇਸ ਕਰਕੇ ਮੈਂ ਕੈਂਸਲ ਕਰਤਾ। ਮੰਮੀ ਡੈਡੀ ਵੀ ਕਹਿ ਰਹੇ ਸੀ ਜਾਓ ਜਾਓ ਜਾਓ, ਮਨਪ੍ਰੀਤ ਵੀ ਕਹਿ ਰਹੀ ਜਾਣਾ ਹੈ ਜਾਣਾ ਹੈ, ਠੀਕ ਹੈ। ਨੰਨੂ ਵੀ ਮਨਾ ਕਰ ਰਹੀ ਤੇ ਮੈਂ ਸਾਫ਼ ਮਨਾ ਕਰਤਾ ਨਹੀਂ ਜਾਣਾ, ਨਹੀਂ ਜਾਣਾ ਨਾ ਨੰਨੂ,
ਮੈਂ ਜਾਂਦੀ ਹਾਂ ਕੱਲੀ, ਤੁਸੀਂ ਰਹੋ ਇੱਥੇ।
ਮੈਂ ਵੀ ਜਾਂਦੀ ਹਾਂ।
ਨਹੀਂ ਜਾਣਾ ਨਾ ਨੰਨੂ।
ਆ ਵੀ ਕਹਿ ਰਹੀ ਮੈਂ ਵੀ ਜਾਂਦੀ ਆ।
ਓਏ ਹੁਣ ਤੂੰ ਪਲਟੂ ਪਲਟ ਗਈ ਹੈ, ਉਹ ਪਲਟੂ ਬਾਬੂ
ਮੰਮਾ ਨੇ ਤੇ ਮੈਨੂੰ ਚੁੱਕਿਆ।
ਸਰਜੂ ਬੜੀ ਖਰਾਬ ਹੋ ਗਈ।
ਹੈਂ।
ਮੰਮਾ ਨੇ ਤਾਂ ਪਹਿਲਾਂ ਸਟਾਰਟ ਕੀਤਾ ਸੀ ਮੈਨੂੰ ਚੁੱਕਣਾ।
ਉਹ ਫੋਟੋ ਵੇਖ ਕੇ।
ਅੱਛਾ ਹਾਂ, ਉਹ ਫੋਟੋ ਲੱਗੀ ਨਾ ਉਹਦੇ ਬਾਰੇ ਕਹਿ ਰਹੀ ਹੈ।
ਤੁਸੀਂ ਬਾਅਦ ਚੋਂ ਚੁੱਕਿਆ ਸੀ ਜਦੋਂ ਇਹਦਾ ਮੇਰਾ ਟੀਕਾ ਸਾਫ਼ ਹੋ ਗਿਆ ਸੀ।
ਦਹੀਂ।
ਉਹ ਅੱਛਾ। ਚਲੋ ਜੀ, ਪੇਕੇ ਜਾਣਾ ਹੋ ਗਿਆ ਹੁਣ ਕੈਂਸਲ, ਤੇ ਹੁਣ ਪੇਕੇ ਜਾਏਗੀ ਮਨਪ੍ਰੀਤ 2 ਜਾਂ 3 ਮਹੀਨੇ ਬਾਅਦ, 4 ਮਹੀਨੇ ਬਾਅਦ।
ਸ਼ਾਮ ਅਭੀ ਬਾਕੀ ਹੈ।
ਸ਼ਾਮ ਸ਼ੂਮ ਦਾ ਕੋਈ, ਸ਼ਾਮ ਸ਼ੂਮ ਦਾ ਤਾਂ ਕੁਛ ਨਹੀਂ, ਸ਼ਾਮ ਦਾ ਕਾਹਨੂੰ ਵਿਚਾਰਿਆਂ ਦਾ ਅਗਲਿਆਂ ਦਾ ਖਰਚਾ ਕਰਾਉਣਾ ਫਾਲਤੂ ਦੇ ਵਿੱਚ, ਨਹੀਂ
ਆਪਾਂ ਨਹੀਂ ਕੁਝ ਖਾਵਾਂਗੇ ਪੀਵਾਂਗੇ।
ਫਿਰ ਫਾਇਦਾ ਕੀ ਜਾਣ ਦਾ। ਜਾ ਕੇ ਰੋਟੀ ਵੀ ਨਹੀਂ ਖਾਏਗੀ, ਰੋਟੀ ਦਾ ਖਰਚਾ ਤੇ ਹੋਏਗਾ ਨਾ।
ਇਹ 50 ਰੁਪਏ ਦੇ ਦੇ।
ਚਲੋ ਹੁਣ ਭੁੱਖ ਲੱਗੀ ਆ, ਕੁਛ ਮੰਗਾ ਲਓ।
ਚੱਲ ਖਰਚੇ ਵਾਲਾ ਤਾਂ ਮੈਂ ਮਜ਼ਾਕ ਕਰ ਰਿਹਾ, ਮਤਲਬ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਬਟ ਇਹ ਆ ਵੀ ਯਾਰ ਆਪਾਂ ਰਿਸਕ ਨਹੀਂ ਲੈ ਸਕਦੇ, ਠੀਕ ਹੈ ਨਾ। ਹੁਣ ਇੱਦਾਂ ਦੀ ਸਟੇਜ ਆ ਵੀ ਆਪਾਂ ਰਿਸਕ ਨਹੀਂ ਲੈ ਸਕਦੇ, ਸਮਝ ਗਈ?
ਨਾਲੇ
ਹੋਰ ਕੀ, ਬਸ 2 ਕੁ ਮਹੀਨੇ ਹੋਰ ਆ, ਫਿਰ ਉਸ ਤੋਂ ਬਾਅਦ
ਦਹੀਂ ਨੰਨੇ।
ਇਹ ਕਿਹਦਾ ਨੰਬਰ ਹੈ?
ਫਿਰ ਮਹੀਨੇ 3 ਕੁ ਮਹੀਨੇ ਦੀ ਗੱਲ ਆ, ਮਤਲਬ 3 ਕੁ ਮਹੀਨੇ ਬਾਅਦ ਫਿਰ ਚੱਲ ਪਾਂਗੇ, ਹੋਰ ਕੀ।
ਮੈਂ ਕੀ ਕਹਿੰਦੀ ਆ।
ਤੇ ਇੱਧਰ ਮੰਮੀ ਆ ਚੁੱਕੇ ਨੇ।
ਭੁੱਖ ਲੱਗ।
ਮੰਮੀ ਕਿੱਧਰੋਂ ਆਏ?
ਉਹ ਪਾਠ ਤੇ ਗਈ ਬੱਬੀ।
ਅੱਛਾ, ਗਲੀ ਦੇ ਵਿੱਚ ਉਹ ਸੀਗਾ ਬਰਸੀ ਸੀ ਕਿਸੇ ਦੀ,
ਦਹੀਂ ਨੰਨੇ।
ਹਾਂ।
ਵਰੀਨਾ ਸੀ, ਤੇ ਉੱਥੇ ਗਏ ਸੀਗੇ ਮੰਮੀ। ਹਾਂਜੀ, ਤੇ ਹੁਣ ਕਾਕਾ ਨੇ ਮੈਗੀ ਖਾਣੀ ਏ ਤੇ ਤਾਂ ਕਰਕੇ ਨਾ ਇੱਕ ਪੈਕਟ ਮੈਗੀ ਦਾ ਲਈ ਸੀ, ਇੱਕ ਹੋਰ ਲੈ ਕੇ ਆਣਾ, ਜਾਂ ਇੱਕ ਹੋਰ ਲਿਆ ਫਿਰ ਜਾ ਕੇ, ਠੀਕ ਹੈ? ਹੈਂ, ਪਰਸ ਲਿਆ ਮੇਰਾ ਫਟਾਫਟ, ਪਰਸ ਲੈਣ ਗਈ ਏ। ਪਰਸ ਲੈ, ਪਤਾ ਕੀ ਪਹਿਲਾਂ ਮੈਗੀ ਕਿਹਾ 2 ਪੈਕਟ ਲਿਆ, ਇੱਕ ਲੈ ਕੇ ਆਈ, ਬਾਕੀ ਪੈਕਟ ਵਾਪਸ ਲੈ ਆਈ।
ਉਹ ਥੱਲੇ ਡਿੱਗਣ ਲੱਗੀ ਨਾ।
ਉਹ ਵੇਖ, ਉਧਰ ਵੇਖ, ਉਧਰ ਵੇਖ, ਓਏ ਦੇਖਿਓ ਇਹਦੇ ਨਾ ਕਾਰਨਾਮੇ।
ਨਾ।
ਆਏ ਮੇਰੇ ਹੱਥ ਤੇ ਮਾਰਿਆ ਨਹੀਂ ਜ਼ੋਰ ਹੈ, ਇਹਦੇ ਕਾਰਨਾਮੇ ਨਾ ਬੜੇ ਖਤਰਨਾਕ ਨੇ ਕਾਕੇ ਦੇ।
ਪਾਪਾ ਜੀ ਫੜੀਆ ਕੇ ਕੈਪ ਨਹੀਂ।
ਇਹ ਕੌਣ ਆਇਆ ਨੰਨੂ?
ਉਹ ਸੋਈ ਹੈ।
ਮੁਸਕਾਨ ਸੁੱਤੀ ਪਈ ਐ।
ਮੁਸਕਾਨ ਦੀ ਸਾਨੂੰ
ਲਿਆ ਪਰਸ, ਪਰਸ ਖਰਾਬ ਹੋ ਗਿਆ, ਫੜਾ ਓਏ। ਓਏ ਫੜਾ ਪਰਸ, ਪਰਸ ਚੋਂ ਡਿੱਗੇ ਨਾ ਸਾਰਾ ਕੁਝ, ਇੱਧਰ ਫੜਾ ਦੇ।
ਸੁੱਤੀ ਪਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਤੁਹਾਨੂੰ ਪਤਾ ਹੋਏਗਾ ਕਿੰਨੇ ਫੜਿਆ, ਮੇਰੇ ਪਾਪਾ ਨੇ ਫੜਿਆ। ਮੈਂ ਉਹਨਾਂ ਨੂੰ ਸਟੈਂਡ ਬਣਾ ਰੱਖਿਆ ਤੇ ਮੈਗੀ ਖਾ ਕੇ ਤੇ ਬ੍ਰੈਡ ਤਲ ਕੇ ਫਿਰ ਖਾਵਾਂਗੇ ਤੇ ਤੁਹਾਡੇ ਨਾਲ ਇੱਕ ਗੇਮ ਸ਼ੇਅਰ ਕਰਾਂਗੇ, ਟਰੂਥ ਐਂਡ ਡੇਅਰ। ਹਾਂ, ਤੇ ਹੁਣ ਖੇਡਦੇ ਆ, ਫਿਰ ਉਹ ਤੋਂ ਬਾਅਦ ਦੂਸਰੀ ਗੇਮ ਖੇਡਾਂਗੇ, ਉਹਦਾ ਨਾਮ ਮੈਂ ਗਾਣਾ ਗਾਏਂਗੀ ਇੱਕ, ਤੇ ਉਸ ਕਰੈਕਟਰ ਦਾ ਨਾਂ ਤੁਹਾਨੂੰ ਪਾਪਾ ਨੇ ਦੱਸਣਾ ਹੈ। ਕਰੈਕਟਰ ਦਾ ਕਰੈਕਟਰ।
ਠੀਕ ਹੈ, ਟਰੁੱਥ ਐਂਡ ਡੇਅਰ ਖੇਡਾਂਗੇ, ਠੀਕ ਹੈ ਆਪਾਂ।
ਹੁਣ ਅਸੀਂ ਬਰਾਂਡੇ 'ਚ ਬੈਠੇ ਹਾਂ।
ਹਾਂ, ਹੁਣ ਥੋੜੀ ਦੇਰ ਚ ਆਪਾਂ ਟਰੁੱਥ ਐਂਡ ਡੇਅਰ ਖੇਡਦੇ ਹਾਂ ਗੇਮ, ਠੀਕ ਹੈ, ਫਿਰ ਮਜ਼ਾ ਆਏਗਾ।
ਹਾਂ ਹਾਂ ਹਾਂ
ਠੀਕ ਹੈ, ਜਾਂ ਤਾਂ ਟਰੁੱਥ ਜਾਂ ਡੇਅਰ ਹੈ ਨਾ, ਜ਼ਿਆਦਾਤਰ ਤਾਂ ਡੇਅਰ ਹੀ ਚੱਲਣੀ ਹੈ, ਹੈ ਨਾ, ਟਰੁੱਥ ਟਰੱਥ ਨਹੀਂ ਚੱਲਦਾ, ਹੈ ਨਾ।
ਹਾਂ। ਨਹੀਂ ਨਹੀਂ, ਉਹ ਤੇ ਕਿਸੇ ਨੂੰ ਬੋਲ ਕਿਸੇ ਨੂੰ ਆਇਆ, ਚੁੰਨੂ ਮੁੰਨੂ ਆਇਆ।
ਚੱਲ ਠੀਕ ਹੈ, ਆਪਾਂ ਖੇਡਦੇ ਹਾਂ। ਚੁੰਨੂ ਆ ਗਿਆ, ਚੱਲ ਠੀਕ ਹੈ।
ਹਾਂ, ਤੇ ਇਹ ਮੇਰੀ ਕਾਰਟੂਨ ਵਾਲੀ ਚਾਦਰ,
ਹਾਂ
ਇਹ ਪਤਾ ਕਿੱਥੋਂ ਲਿੱਤੀ ਸੀ? ਮੈਂ ਇੱਕ ਸ਼ਾਪ ਤੋਂ ਲਿੱਤੀ ਸੀ ਜਿੱਥੋਂ ਦੀ ਅਸੀਂ ਚਾਦਰ ਲੈਣ ਵਾਲੇ ਸੀ।
ਹਾਂ ਹਾਂ।
ਹਾਂ,
ਇੱਧਰ ਆ ਗਿਆ, ਉਹ ਕਿਹੜਾ ਡੋਗ ਹੈ? ਪਿਟਬੁੱਲ। ਪਿਟਬੁੱਲ ਆ ਗਿਆ, ਪਿਟਬੁੱਲ।
ਤੇ ਇਹ ਸ਼ਾਪ ਤੋਂ ਲਿੱਤੀ ਸੀ। ਨਾਲੇ ਫਿਰ ਕਿਹਾ ਬੱਚੇ ਵਾਸਤੇ ਵੀ ਕੋਈ ਚਾਦਰ ਲੈ ਲਓ, ਤੇ ਅਸੀਂ ਲੈ ਲਈ। ਤੇ ਇੱਥੇ ਮੈਂ ਨਹੀਂ ਸੌਂਦੀ, ਵੈਸੇ ਹੀ ਵਿਛਾਈ ਰੱਖਦੇ ਨੇ, ਕੋਈ ਹੋਰ ਹੀ ਨਹੀਂ ਚੇਂਜ ਕਰਦੇ।
ਅੱਛਾ ਠੀਕ ਹੈ।
ਲੱਗਦਾ ਇਹਨਾਂ ਨੂੰ ਇਹ ਪਸੰਦ ਆ ਗਈ ਹੈ।
ਹਾਂ, ਬਹੁਤ ਪਸੰਦ ਆ ਗਈ, ਸਹੀ ਗੱਲ ਹੈ। ਆਹ ਦੇਖ ਲਓ, ਇਸ ਚੀਜ਼ ਲਈ ਨਾ ਇਹਨੇ ਸਪੈਸ਼ਲ ਮੈਗੀ ਮੰਗਵਾਈ ਸੀ। ਆਹ ਦੇਖੋ, ਨਾਲ ਬ੍ਰੈਡ, ਮੈਗੀ ਤੇ ਨਾਲ ਸੌਸ। ਇਹ ਖਾਂਦੀ, ਇਹ ਕੁਛ ਖਾਂਦੀ ਕਾਕਾ ਸਾਡਾ, ਇਹ ਕੁਛ ਖਾਂਦਾ।
ਇੱਕ ਵਾਰੀ ਮੈਂ ਟੇਸਟ ਕਰਕੇ ਦੇਖੂੰਗਾ।
ਵਧੀਆ ਟੇਸਟ ਕਰਕੇ ਤੇ ਮੈਨੂੰ ਵੀ, ਨਾਲੇ ਮੈਂ ਵੀ ਕਰਕੇ ਦੇਖੂੰਗਾ ਬ੍ਰੈਡ ਨਾਲ। ਬ੍ਰੈਡ ਦੇ ਨਾਲ ਖਾਣਾ ਨਹੀਂ, ਬਣਾ ਕੇ ਦੇਵਾਂ ਤੈਨੂੰ ਇੱਕ ਵਧੀਆ ਚੀਜ਼, ਸੈਂਡਵਿਚ ਬਣਾ ਕੇ ਦੇਵਾਂ ਇਹਦਾ? ਬਣਾ ਕੇ ਦੇਵਾਂ ਸੈਂਡਵਿਚ?
ਮੈਂ ਬਣਾ ਲੂੰਗਾ।
ਮੈਂ ਬਣਾ ਕੇ ਦਿੰਨਾ, ਤੂੰ ਵੀਡੀਓ ਬਣਾ, ਮੈਂ ਬਣਾਉਣਾ।
ਨਹੀਂ,
ਹਾਂ ਚੱਲ ਚੱਲ, ਤੂੰ ਬਣਾ ਫਿਰ। ਮੈਂ ਵੀ ਨਹੀਂ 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 ਨਹੀਂ, ਰੁਕ ਜਾ, ਪਹਿਲਾਂ ਸੌਸ ਲਾ, ਬ੍ਰੈਡ ਨੂੰ ਸੌਸ ਲਾ ਪਹਿਲਾਂ।
ਹਾਂ,
ਹਾਂ ਹਾਂ, ਚੱਲ ਹੁਣ ਏਦਾਂ ਮਲ ਦੇ ਚੰਗੀ ਤਰ੍ਹਾਂ, ਸ਼ਾਬਾਸ਼, ਅੱਛੀ ਤਰ੍ਹਾਂ। ਹੈਂ, ਹਾਂ, ਚਾਰ। ਹੁਣ ਉੱਤੇ ਬ੍ਰੈਡ ਰੱਖ। ਚਾਰ ਬਣ ਗਿਆ ਸੈਂਡਵਿਚ। ਖਾਓ ਹੁਣ, ਟੇਸਟ ਬਤਾਓ, ਟੇਸਟ ਦੱਸੋ ਨਾਲੇ ਖਾ ਕੇ।
ਦੇਖਦੇ
ਓਏ ਹੋਏ ਹੋਏ ਹੋਏ, ਕਿਤਨਾ ਟੇਸਟੀ ਹੈ।
ਬਹੁਤ।
ਪਾਪਾ ਵੀ ਖਾਏਂਗੇ, ਖਾਏਂਗੇ ਪਾਪਾ ਵੀ ਖਾਓਗੇ,
ਚਲੋ ਹੁਣ ਖੇਡਾਂਗੇ ਟਿਊਸ਼ਨ ਦੇ।
ਪਾਪਾ ਵੀ ਖਾਣਗੇ। ਕਾਕੇ ਦੇ ਲਿਆਓ ਜੀ, ਦੇ ਦਿਓ ਜੀ ਬ੍ਰੈਡ ਜੀ, ਲਿਆ। Thank you. ਵਾਹ ਜੀ ਵਾਹ, ਬਹੁਤ ਟੇਸਟੀ ਨਾ। ਹੈ ਸੀਗਾ ਉਹ ਦੇ ਲੁਕ ਗਿਆ। ਮਨਪ੍ਰੀਤ ਕੀ ਕਰਦਾ ਸੀ ਤੈਨੂੰ?
ਦੱਲਾ ਮੈਂ ਕਹਿੰਦਾ
ਕੀ ਕਰਦਾ ਫੇਰ?
ਮੈਂ ਕੀ ਹੈ, ਉਹਨੂੰ ਕੁਝ ਨਹੀਂ ਦੱਲਾ।
ਵੇ ਕੀ ਕਰਦਾ? ਉਹਦੇ ਲੁਕ ਗਿਆ।
ਤੁਹਾਨੂੰ ਵੇਖ ਕੇ ਵੜ ਗਿਆ
ਹਾਂ, ਮੈਨੂੰ ਵੇਖ ਕੇ ਅੰਦਰ ਵੜ ਗਿਆ ਉਹ ਸਾਲਾ ਕਮੀਨਾ।
ਵੀ ਹੁਣ ਫੈਂਟੀ ਲੈਣੀ।
ਆਓ ਹੈਗਾ ਛੋਟਾ ਜਿਹਾ ਹੀ ਹੈ, ਚੁੰਨੂ ਚੁੰਨੂ ਤੋਂ ਥੋੜਾ ਜਿਹਾ ਵੱਡਾ ਹੋਏਗਾ ਬਸ।
ਹਾਂ, ਵੇਖ ਲੈ, ਛੋਟੇ ਛੋਟੇ ਜਵਾਕਾਂ ਨੂੰ ਖੰਭ ਲੱਗੇ ਨੇ ਜਾਣੀ ਦੇ।
ਦੇਖ ਲੈ, ਆਹ ਦੇਖ ਲਓ, ਮਹਿਮਾਨ ਆਇਆ ਸਾਡਾ ਕਿਰਾਏਦਾਰਾਂ ਦਾ ਜਵਾਕ।
ਜਾ ਖੇਲ ਖੇਲ ਨਨੂ ਆ ਜਾ।
ਇਹ ਪੰਡਤ ਜੀ ਹੈ, ਪੰਡਤ ਜੀ।
ਉਹ ਮੇਰੇ ਕੋਲ ਆਇਆ। ਓਏ ਬਾਬੂ,
ਇੰਨਾ ਤੇਜ਼ ਹੈ ਨਾ ਨੰਨੂ ਦੇ, ਇੰਨੇ ਚੱਕ ਮਾਰਦਾ ਨਾ, ਦੇਖਿਓ।
ਚੱਲ ਇੱਧਰ ਇੱਧਰ ਆ, ਇੱਧਰ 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 ਇੱਧਰ
ਓਏ
ਏ ਬਾਬੂ,
ਇੱਧਰ।
ਇੰਨਾ ਲੜਦਾ ਨਾ।
ਏ ਬਾਬੂ, ਤੈਨੂੰ ਇਹਦੇ ਨਾਲ, ਤੈਨੂੰ ਇਹਦੇ ਨਾਲ, ਤੈਨੂੰ ਇਹਦੇ ਨਾਲ।
ਚੱਲ ਨਨੂ ਸ਼ੇਰ ਨਨੂ ਬੁਲਾ।
ਹਾਏ
ਇਹ ਉਹ ਖਿੱਚ ਲਈ ਇਹ ਉਹ ਉਹ।
ਨੰਨੂ ਹੇਠਾਂ ਆ ਨਾ।
ਨਨੂ ਇੱਥੇ ਆ, ਨਨੂ ਇੱਥੇ ਆ। ਲਾਈਟ ਜਗਾ ਮੁਸਕਾਨ। ਬਣਾ ਜਾਣਾ। ਉਹ
ਉਹ ਅੱਖ ਅੱਖ ਅੱਖ, ਓਏ ਅੱਖ ਕੱਢ ਦੇਗਾ,
ਇੱਧਰ ਆ, ਇੱਧਰ ਇੱਧਰ ਆ ਨਨੂ, ਇੱਧਰ।
ਬੜਾ ਸ਼ੈਤਾਨ ਹੈ। ਮੂੰਹ ਲੱਗਿਆ
ਇਹ ਨਨੂ ਇੱਧਰ ਇੱਧਰ ਆ, ਇੱਧਰ ਆ ਜਾ।
ਨੰਨੇ ਆਇਆ ਇੱਧਰ ਭਰਾਵਾ, ਅੱਖ ਕੱਢ ਦੇਗਾ।
ਚੱਲ ਇੱਥੇ ਹੁਣ ਬੁਲਾ। ਇਹ ਆ ਆ ਵੇਖੀ।
ਮੈਂ ਜ਼ਬਾਨ ਨਾਲ ਚੱਪਲਾਂ ਵੀ ਨਹੀਂ ਧੋ।
ਉਹ ਦੇਖੀ, ਦੇਖਿਓ ਦੇਖਿਓ। ਹਾਏ ਹਾਏ ਹਾਏ, ਫੜ ਲਿਆ ਤੈਨੂੰ।
ਨਨੂ ਫੜ ਲੈ, ਨਨੂ ਫੜ ਲੈ।
ਚੱਲਦੇ ਹੁਣ ਬਾਬੂ।
ਇਹ ਨਨੂ ਤੂੰ ਛੱਡ ਦੇ, ਨਨੂ ਤੂੰ ਛੱਡ ਦੇ।
ਬੜਾ ਤੇਜ਼ ਓਏ।
ਪਕੜ ਪਕੜ ਪਕੜਾਈ ਨੂੰ ਕਹਿੰਦਾ ਬਹੁਤ ਮਜ਼ਾ ਆਉਂਦਾ।
ਇੱਧਰ ਲਿਆ, ਇੱਧਰ ਗਿਆ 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 ਪੌੜੀ ਅੱਗੇ ਲੰਡੂ।
ਲੰਡੂ ਜਿਹਾ ਕੰਡੂ ਜਿਹਾ ਨਾ।
ਆ ਗਿਆ ਆ ਗਿਆ ਆ ਗਿਆ। ਅਦਾ ਓਏ ਪੰਡਤ, ਚੱਲ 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 ਚੱਲ, ਤੇਰੀ ਵੀਡੀਓ ਬਣਾਉਣੀ ਆ। ਚੱਲ ਚੱਲ ਇੱਧਰ ਆ। ਓਏ।
ਚੱਲ ਪੰਡਤ ਜੀ।
ਸਟਾਰਟ ਕਰੋ ਆਪਣਾ ਕੰਮ।
ਉਹ ਫੜ ਲਿਆ ਨੰਨੂ ਨੂੰ।
ਆ।
ਉਹ ਉਹ
ਏ ਓਏ, ਹੁਣ ਛੱਡ ਦੇ, ਵੇਖੀ ਤੈਨੂੰ। ਅਵੇ ਅੱਖਾਂ ਮੀਚ ਕੇ, ਅੱਖਾਂ ਮੀਚ ਕੇ ਘੁੰਮਦਾ।
ਆਹੋ ਆਹੋ, ਉਹ ਚੱਕਰ ਆਇਆ ਨਾ। ਬੀ ਬੀ ਬੀ।
ਏ।
ਉਹ ਤੇਰੀ।
ਹਾਂ, ਤਾੜੀਆਂ ਮਾਰ।
ਤਾੜੀਆਂ ਮਾਰ।
ਓ।
ਕਿੰਨੀ ਜ਼ੋਰ ਨਾਲ ਮਾਰਿਆ ਨੰਨੂ ਦੇ।
ਵੇਖੀ ਖੜਾ, ਵੇਖੀ ਕਿਵੇਂ। ਚੱਲ ਮਾਰ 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 ਨੰਨੂ ਕੋ।
ਓ।
ਹੋਰ।
ਹੁਣ ਐਵੇਂ ਗੋਡੇ ਫੜਦਾ ਐਵੇਂ।
ਗੋਡੇ ਫੜ ਕੇ ਟੁੱਟਦਾ ਗੁੱਡਿਆਂ ਦਾ। ਉਹ ਕੱਚ, ਉਹ ਨੰਨੂ ਦੀ।
ਉਹ ਚੁੰਡੀ ਮਾਰੀ। ਉਹ ਖਾ ਗਿਆ, ਖਾ ਗਿਆ ਨੰਨੂ, ਨੰਨੂ ਫੜ।
ਮੈਨੂੰ ਫੜਨ ਦੇ, ਮੈਨੂੰ ਫੜਨ ਦੇ।
ਨੰਨੂ ਧਿਆਨ ਨਾਲ, ਅੱਖਾਂ ਉੱਖਾਂ ਬਚਾ ਕੇ।
ਘੁੱਟ ਕੇ ਮੈਂ ਫੜ ਲੈ ਘੁੱਟ। ਹੁਣ ਨਹੀਂ ਪੈਂਦਾ। ਘੁੱਟ ਕੇ ਫੜੀ ਰੱਖ, ਫੜੀ ਰੱਖ। ਖਿੱਚ ਮੈਨੂੰ, ਖਿੱਚ।
ਛੱਡੀ ਨਾ, ਛੱਡੀ ਨਾ ਨੰਨੂ।
ਮੈਨੂੰ ਛੱਡੀ ਨਾ। ਦੇਖੀ ਗੁੱਸ।
ਨੰਨੂ ਛੱਡੀ ਨਾ।
ਛੱਡੀ ਨਾ, ਘੁੱਟ ਕੇ ਫੜੀ ਰੱਖ। ਵੇਖ। ਮੈਨੂੰ ਫੜ ਲੈ, ਫੜ ਲੈ, ਫੜ ਲੈ।
ਓਏ ਨਹੀਂ।
ਪੈ ਗਿਆ, ਪੈ ਗਿਆ ਨੰਨੂ।
ਵੇਖਿਆ, ਪੈ ਗਿਆ। ਫੜੀ ਫੜੀ, ਮੈਨੂੰ ਫੜਨ ਧਾਰਨ ਨੂੰ ਇੱਕ ਦੋ। ਵੇਖੀ ਜ਼ੋਰ ਦੀ ਤੈਨੂੰ।
ਆਇਆ।
ਉਹ ਵੇਖ, ਮੈਨੂੰ ਅੱਗੇ ਹੋ, ਮੈਨੂੰ ਅੱਗੇ ਹੋ, ਮੈਨੂੰ ਅੱਗੇ ਹੋ, ਮੈਨੂੰ ਅੱਗੇ ਹੋ,
ਓਏ।
ਬੜਾ ਤੇਜ਼ ਹੈ ਯਾਰ।
ਮੈਨੂੰ ਅੱਗੇ ਹੋ। ਦੇਖੀ।
ਹਾਂਜੀ, ਤੇ ਹੁਣ ਅਗਲਾ ਦਿਨ ਤੇ ਸਵੇਰ ਦਾ ਸਮਾਂ ਲਗਭਗ 8:30 9 ਵਜੇ ਹੈ, ਠੀਕ ਹੈ। ਤੇ ਆਪਾਂ ਹੁਣ ਜਲਦੀ ਉੱਠ ਜਾਂਦੇ, ਛੁੱਟੀ ਵਾਲੇ ਦਿਨ ਤੁਹਾਨੂੰ ਪਤਾ ਵੀ ਜਲਦੀ ਜਾਗ ਖੁੱਲ ਜਾਂਦੀ ਹੈ, ਤੇ ਜਿੱਦਣ ਕੰਮ ਤੇ ਜਾਣਾ ਉਦਣ ਤਾਂ 9 9:30 ਵਜੇ ਵੀ ਮਸੀ ਉੱਠੀਦਾ। ਤੇ ਚਲੋ ਫਿਲਹਾਲ ਆਪਾਂ ਸਵੇਰ ਦੀ ਹੁਣ ਸ਼ੁਰੂਆਤ ਕਰਦੇ ਹਾਂ, ਵਲੌਗ ਨੂੰ ਕੰਟੀਨਿਊ ਕਰ ਰਹੇ ਹਾਂ। ਤੇ ਕਿਉਂਕਿ ਕੱਲ੍ਹ ਜ਼ਿਆਦਾ ਵਲੌਗ ਬਣਿਆ ਨਹੀਂ ਮੇਰੇ ਖਿਆਲ ਨਾਲ, ਤੇ ਮੈਂ ਚੈੱਕ ਵੀ ਨਹੀਂ ਕੀਤਾ ਹੈਗਾ, ਪਰ ਮੈਨੂੰ ਲੱਗਦਾ ਕਿ ਨਹੀਂ ਬਣਿਆ। ਤੇ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ। ਤੇ ਅਖਬਾਰ ਆਪਾਂ ਲਗਵਾਈ ਸੀ ਆਹ ਵਾਲੀ ਦੈਨਿਕ ਜਾਗਰਣ, ਤੇ ਇਹਦੀ ਮੈਂ ਤੁਹਾਨੂੰ ਸਟੋਰੀ ਦੱਸਦਾ। ਇਹ ਲਗਵਾਈ ਅਸੀਂ ਘੱਟੋ ਘੱਟ 24 ਤਰੀਕ ਨੂੰ, 23 24 ਤਰੀਕ ਨੂੰ ਆਏ ਸੀਗੇ, ਘਰ ਆਏ ਸੀ ਬੰਦੇ ਇੱਥੇ ਬਾਹਰ ਗਲੀ ਦੇ ਵਿੱਚ, ਤੇ ਉਹ ਇੱਕ ਟੱਪ ਦੇ ਗਏ, ਠੀਕ ਹੈ, ਉਹ 100 ਰੁਪਈਆ ਲੈ ਗਏ, ਟੱਪ ਦੇ ਗਏ ਤੇ ਕੂਪਨ ਵਗੈਰਾ ਦੇ ਗਏ ਕਿ ਹਰ ਮਹੀਨੇ ਕੂਪਨ ਕੱਟਣਾ ਹੁੰਦਾ ਹੈ ਨਾ। ਤੇ ਉਹ ਯਾਨੀ ਕਿ ਲੈ ਗਏ 24 ਤਰੀਕ ਨੂੰ, ਮੰਨ ਲਓ 23 ਜਾਂ 24 ਤਰੀਕ, ਇੱਕ ਹਫ਼ਤਾ ਯਾਨੀ ਕਿ ਹੋ ਗਿਆ ਸੀ ਲਗਭਗ। ਤੇ ਅਖਬਾਰ ਆਈ ਨਾ, ਸਾਨੂੰ ਕੋਈ ਕਨਫਰਮੇਸ਼ਨ ਨਹੀਂ ਕਿ ਅਖਬਾਰ ਆਣੀ ਕਦੋਂ ਆਣੀ ਹੈ ਨਾ। ਮੈਂ ਫੋਨ ਕਰੀ ਜਾਵਾਂ ਰੋਜ਼ ਹੀ, ਕਹਿ ਦੇਣਾ ਕੱਲ੍ਹ ਨੂੰ ਆਏਗੀ, ਕੱਲ੍ਹ ਨੂੰ ਆਏਗੀ, ਕੱਲ੍ਹ ਨੂੰ। ਇੱਕ ਦਿਨ ਮੈਨੂੰ ਗੁੱਸਾ ਚੜ੍ਹ ਗਿਆ, ਉਹ ਜਲੰਧਰ ਦਾ ਸੀਗਾ ਬੰਦਾ, ਯਾਨੀ ਕਿ ਜਲੰਧਰੋਂ ਕਾਲ ਆਈ ਸੀਗੀ ਮੈਨੂੰ ਇੱਕ ਵਾਰੀ ਪਹਿਲਾਂ, ਉਹੀ ਉੱਤੇ ਹੀ ਮੈਂ ਬੈਕ ਕਾਲ ਕੀਤੀ ਤੇ ਉਹਦੇ 'ਤੇ ਬੰਦੇ ਨੇ ਨਾ ਮੈਨੂੰ ਵੈਸੇ ਹੀ ਲੱਗਿਆ, ਮੈਂ ਉਹਨੂੰ ਵੈਸੇ ਹੀ ਨਾ ਕਹਿ ਤਾ ਹਾਰ ਕੇ, ਯਾਨੀ ਕਿ ਚੌਥੀ ਵਾਰੀ ਫੋਨ ਕਰ ਰਿਹਾ ਸੀ ਮੈਂ, ਤੇ ਚੌਥੀ ਵਾਰੀ ਮੈਂ ਫਿਰ ਥੋੜ੍ਹਾ ਜਿਹਾ ਅੱਕਿਆ ਪਿਆ ਸੀ। ਮੈਂ ਫਿਰ ਉਹਨੂੰ ਫੋਨ ਕੀਤਾ, ਮੈਂ ਕਿਹਾ ਭਰਾਵਾ ਬਈ ਮੈਨੂੰ ਇਹ ਦੱਸ ਕਿਧਰੇ ਫਰੋਡ ਤਾਂ ਨਹੀਂ ਹੈਗਾ, ਮੈਨੂੰ ਕਨਫਰਮੇਸ਼ਨ ਦੇ ਵੀ ਅਖਬਾਰ ਆਏਗੀ ਵੀ ਜਾਂ ਨਹੀਂ, ਹੈ ਨਾ, ਵੀ ਤੁਸੀਂ ਤੁਹਾਡੇ ਹੀ ਬੰਦੇ ਸੀ ਜਾਂ ਨਹੀਂ, ਹੈ ਨਾ। ਤੇ ਮੈਂ ਕਿਹਾ ਕਿਤੇ ਫਰੋਡ ਫਰੂਡ ਤਾਂ ਨਹੀਂ ਕਰ ਗਏ। ਅੱਗੋਂ ਪਤਾ ਕੀ ਕਹਿੰਦਾ, ਕਹਿੰਦਾ ਕਿੰਨੇ ਪੈਸੇ ਲੈ ਗਏ ਤੁਹਾਡੇ ਕੋਲ? ਮੈਂ ਕਿਹਾ 100 ਰੁਪਇਆ ਲੈ ਗਏ। ਕਹਿੰਦਾ 100 ਦਾ ਕਾਹਦਾ ਤੁਹਾਡਾ ਫਰੋਡ ਕਰ ਲਿਆ। ਮੈਨੂੰ ਗੁੱਸਾ ਚੜ੍ਹ ਗਿਆ, ਮੈਂ ਫਿਰ ਚੰਗਾ ਬੋਲਿਆ, ਮੈਂ ਕਿਹਾ ਭਰਾਵਾ 100 ਰੁਪਇਆ ਕਿਤੇ ਇੱਦਾਂ ਹੀ ਆਉਂਦਾ ਹੈਂ, ਵੀ 100 ਰੁਪਇਆ ਅਸੀਂ ਪਤਾ ਕਿੱਦਾਂ 100 ਰੁਪਇਆ ਕਿੱਦਾਂ ਕਮਾਉਂਦਾ ਬੰਦਾ ਸਾਡੇ ਵਰਗਾ, ਹੈਂ। ਫਿਰ ਉਹ ਠੰਡਾ ਜਿਹਾ ਹੋ ਗਿਆ, ਚੰਗਾ ਬੋਲਿਆ ਮੈਂ ਵੀ, ਮੈਂ ਕਿਹਾ 100 ਰੁਪਇਆ ਦੱਸ, ਤੂੰ ਕਹਿ ਰਿਹਾ ਵੀ 100 ਰੁਪਏ ਦਾ ਕੀ ਫਰੋਡ ਹੋ ਗਿਆ। ਮੈਂ ਕਿਹਾ ਮੈਂ ਤਾਂ ਵੈਸੇ ਹੀ ਕਿਹਾ ਸੀ ਵੀ ਅੱਜ ਕੱਲ੍ਹ ਲੋਕੀ ਐਂ ਹੀ ਕਰਦੇ ਨਾ, 100 ਰੁਪਇਆ ਵੀ ਯਾਰ ਜਿਹਨੇ ਨਸ਼ਾ ਕਰਨਾ ਉਹਦੇ ਲਈ 100 ਰੁਪਇਆ ਵੀ ਠੀਕ ਹੈ, ਠੀਕ ਹੈ, ਉਹਨੂੰ ਕੋਈ ਨਾ ਕੋਈ ਚੀਜ਼ ਮਿਲ ਜਾਣੀ 100 ਰੁਪਈਏ ਦੀ, ਹੈਂ। ਫਿਰ ਉਹ ਠੰਡਾ ਹੋਇਆ, ਫਿਰ ਮੈਨੂੰ ਅਗਲੇ ਦਿਨ ਫਿਰ ਫੋਨ ਆਇਆ ਵੀ ਤੁਹਾਡੀ ਅਖਬਾਰ, ਫਿਰ ਅਗਲੇ ਦਿਨ ਆਇਆ ਵੀ ਹੁਣ ਕਹਿੰਦੇ ਪੱਕਾ ਤੁਹਾਡੀ ਕੱਲ੍ਹ ਨੂੰ ਅਖਬਾਰ ਆਈ, ਯਾਨੀ ਕਿ ਫਿਰ ਠੰਡੇ ਹੋ ਗਏ, ਫਿਰ ਜਲਦੀ ਫਿਰ 1 ਤਰੀਕ 2 ਤਰੀਕ ਨੂੰ, ਯਾਨੀ ਕਿ 2 ਤਰੀਕ ਨੂੰ ਫਿਰ ਵੀ ਅਖਬਾਰ ਆਈ। ਤੇ ਚਲੋ ਹੁਣ ਆ ਗਈ, ਤੇ ਹੁਣ ਇਹ ਆਈ ਆ ਹਿੰਦੀ ਦੇ ਵਿੱਚ, ਅਸੀਂ ਮੰਮੀ ਨੇ ਕਿਹਾ ਸੀ Punjabi 'ਚ ਚਾਹੀਦੀ ਹੈ, ਤੇ ਉਹ ਹਲੇ ਹਿੰਦੀ 'ਚ ਹੀ ਦੇਈ ਜਾਂਦੇ ਆ। ਚਲੋ ਹੁਣ ਦੁਬਾਰਾ ਇੱਕ ਦੋ ਵਾਰੀ ਆਉਣਗੇ ਨਾ ਤੇ ਉਹਨਾਂ ਨੂੰ ਕਹਿਣਾ ਭਾਈ Punjabi 'ਚ ਅਖਬਾਰ ਦਿਓ। ਤੇ ਚੱਲ ਹਿੰਦੀ 'ਚ ਇਹ ਵੀ ਸਾਰੇ ਪੜ੍ਹ ਲੈਂਦੇ ਆ, Punjabi 'ਚ ਫਿਰ ਪਰ ਪੜ੍ਹ ਕੇ ਬਾਕੀਆਂ ਨੇ ਕਰਨੀ ਵੀ ਕੀ, ਬਾਕੀਆਂ ਨੇ ਕੀ ਕਰਨੀ Punjabi ਪੜ੍ਹ ਕੇ, ਉਹ ਹੋਰ ਵੀ ਬੰਦੇ ਥੱਲੇ ਕਿਰਾਏਦਾਰ ਆ, ਉਹ ਵੀ ਕਈ ਵਾਰੀ ਪੜ੍ਹ ਪੁੜ੍ਹ ਲੈਂਦੇ, ਚੱਲ ਉਹਨਾਂ ਨੇ ਕੀ ਕਰਨੀ ਪੜ੍ਹ ਕੇ, ਤੇ ਆਪਾਂ ਯਾਨੀ ਕਿ Punjabi 'ਚ ਹੀ ਲਗਵਾਵਾਂਗੇ, ਠੀਕ ਹੈ।
Punjabi ਸਾਰੇ ਪੜ੍ਹ ਲੈਂਦੇ ਆ Punjabi ਵੀ। ਪਾਣੀ ਲੈ ਆਈ ਸੀ ਇੱਕ ਗਲਾਸ।
ਤੇ ਹੁਣ ਸਵੇਰ ਦਾ ਸਮਾਂ ਤੇ ਤੁਹਾਨੂੰ ਪਤਾ ਵੀ ਰਸ ਜ਼ਰੂਰ ਆਪਣੇ ਆਣੇ ਖਾਣੇ ਹੀ ਹੁੰਦੇ ਆ ਆਪਾਂ, ਤੇ ਕਦੀ ਕਦੀ ਆਪਾਂ ਰਸ ਚੇਂਜ ਕਰ ਲੈਂਦੇ ਆ ਵੈਰਾਈਟੀ, ਹੈ ਨਾ। ਕਦੀ ਕਦੀ ਉਹ ਦੂਜੇ ਰਸ ਆਉਂਦੇ ਨੇ, ਉਹ ਜਿਹੜੇ ਹਰੇ ਹਰੇ ਕਲਰ ਦਾ ਪੈਕਟ, ਕਿਹੜੇ ਮਾਰੀਓ ਨਹੀਂ, ਉਹ ਕੋਈ ਹੋਰ ਹੈ।
ਮਾਰੀਓ ਮਾਰੀਓ।
ਮਾਰੀਓ ਪਹਿਲਾਂ ਖਾਂਦੇ ਹੁੰਦੇ ਸੀ, ਫਿਰ ਉਹ ਹਰੇ ਵਾਲਾ ਪੈਕਟ ਖਾਣ ਲੱਗ ਗਏ। ਹੁਣ ਅੱਜ ਕੱਲ੍ਹ ਆਹ ਚੱਲ ਰਿਹਾ ਵੀਟਾ ਡੇ ਇਲਾਇਚੀ ਫਲੇਵਰ, ਵਧੀਆ ਹੈ, ਪ੍ਰੀਮੀਅਮ ਰਸਕ ਕਹਿੰਦੇ ਨੇ, 20 ਰੁਪਏ ਦਾ ਪੈਕਟ ਹੈ।
ਇਹ ਕਿਹੜੀ ਕੰਪਨੀ ਹੈ?
ਤੇ ਯਾਰ ਛੋਟੇ ਬਹੁਤ ਕਰਤੇ ਨਾ, ਪਹਿਲਾਂ 10 ਰੁਪਏ ਦਾ ਐਡਾ ਵੱਡਾ ਪੈਕਟ ਆਉਂਦਾ ਹੁੰਦਾ ਸੀ, 5 ਰੁਪਏ ਦਾ ਸੌਰੀ, ਹੈ ਨਾ ਡੈਡੀ? ਰਸ ਦਾ ਪੈਕਟ 5 ਰੁਪਏ ਦਾ ਐਡਾ ਵੱਡਾ ਆਉਂਦਾ ਹੁੰਦਾ ਸੀ ਕਿਸੇ ਟਾਈਮ ਤੇ, ਨਹੀਂ? ਤੇ ਫਿਰ 10 ਦਾ ਹੋ ਗਿਆ, ਫਿਰ ਹੁਣ ਤਾਂ ਹੁਣ ਚੋਰ ਬਜ਼ਾਰੀ ਹੋ ਗਈ, ਹੁਣ ਤਾਂ ਬਹੁਤ ਜ਼ਿਆਦਾ ਛੋਟੇ ਕਰ।
ਚੋਰ ਬਜ਼ਾਰੀ। ਉਹ ਵੀ ਕੀ ਕਰ, ਮਹਿੰਗਾਈ ਬਹੁਤ ਹੋ ਗਈ ਹੈ।
ਹਾਂ, ਮਹਿੰਗਾਈ, ਗੌਰਮੈਂਟ ਨੇ ਮਹਿੰਗਾਈ ਬਹੁਤ ਕਰਤੀ, ਕੀ ਕਰੇ ਬੰਦਾ।
ਆਮ ਆਦਮੀ ਕੀ ਕਰੇ?
ਚੋਰ ਬਜ਼ਾਰੀ ਹੋਣੀ ਹੀ ਹੋਣੀ ਹੈ, ਜਿਹੜਾ ਵੀ ਕਰਦਾ ਮਤਲਬ ਹੈ ਤਾਂ ਚੋਰ ਬਜ਼ਾਰੀ, ਠੀਕ ਹੈ ਨਾ। ਹੁਣ ਚਾਹ ਚੂਹ ਪੀਣ ਲੱਗੇ ਆ, ਪਾਣੀ ਪੂਣੀ ਆ ਗਿਆ ਹੋਇਆ, ਸੁਸਤੀਆਂ ਛਾਈਆਂ ਹੋਈਆਂ। ਕਾਕਾ ਸਾਡਾ ਉਧਰ ਸੁੱਤਾ ਪਿਆ। ਇੱਧਰ ਦੇਖੋ ਕਾਕਾ ਜੀ, ਕਾਕਾ ਜੀ ਸੁੱਤੇ ਪਏ ਜੀ, ਚੱਲ ਸੋ ਜਾਓ ਫੇਰ, ਕੋਈ ਗੱਲ ਨਹੀਂ। ਇੰਨਾ ਜ਼ਿਆਦਾ ਤੰਗ ਕਰਦੀ, ਰਾਤੀ ਸੌਂਦੀ ਨਹੀਂ ਟਾਈਮ ਸਿਰ ਤੇ ਸਵੇਰੇ ਉੱਠਦੀ ਨਹੀਂ ਟਾਈਮ ਸਿਰ। ਚੱਲ ਸੋਇਆ ਸੋਇਆ, ਕੋਈ ਗੱਲ ਨਹੀਂ, ਛੁੱਟੀ ਹੈ, ਕੱਲ ਵੀ ਛੁੱਟੀ ਸੀ। ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਠੀਕ ਹੈ ਜੀ। ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।